Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਗੁਰਦੁਆਰੇ ਦੇ ਪ੍ਰਧਾਨ ਬਾਬੂ ਸਿੰਘ ਜੀ IPS ਅਫਸਰ ਸਨ, ਜੋ ਬਟਵਾਰੇ ਦੇ ਵੇਲੇ ਬਠਿੰਡੇ ਦੇ ਕਪਤਾਨ ਲੱਗੇ ਹੋਏ ਸਨ। ਉਹਨਾਂ ਦੇ ਪਾਸ ਬਰਕਤ ਅਲੀ ਸ਼ਾਹ ਨਾਮ ਦਾ ਇੱਕ ਸਿਪਾਹੀ ਕੰਮ ਕਰਦਾ ਸੀ। ਉਸਨੇ ਪਾਕਿਸਤਾਨ ਜਾਣ ਦੀ ਪ੍ਰਵਾਨਗੀ ਲੈ ਲਈ ਹੋਈ ਸੀ। ਪਾਕਿਸਤਾਨ ਜਾ ਕੇ ਉਸਨੇ ਇੱਕ ਚਿੱਠੀ ਸਰਦਾਰ ਬਾਬੂ ਸਿੰਘ ਜੀ ਨੂੰ ਭੇਜੀ, ਜੋ ਉਹਨਾਂ ਨੇ ਗੁਰਦੁਆਰੇ ਸਾਰੀ ਸੰਗਤ ਨੂੰ ਸੁਣਾਈ, ਜਿਸ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਸੀ ਕਿ 14 ਅਗਸਤ 1947 ਦੀ ਰਾਤ ਨੂੰ ਜਿੰਨੇ ਵੀ ਮੁਸਲਮ ਸਿਪਾਹੀ ਬਠਿੰਡੇ ਵਿੱਚ ਸਨ, ਉਹਨਾਂ ਪਾਸੋਂ ਹਥਿਆਰ ਅਤੇ ਵਰਦੀਆਂ ਲੈ ਲਈਆਂ ਗਈਆਂ ਅਤੇ ਉਹਨਾਂ ਨੂੰ ਕਿਹਾ ਗਿਆ, ਤੁਸੀਂ ਪਾਕਿਸਤਾਨ ਜਾਣ ਦੀ ਤਿਆਰੀ ਕਰ ਲਵੋ। ਰਾਤ ਨੂੰ ਥਾਂ ਪਰ ਥਾਂ ਮੁਸਲਮਾਨਾਂ ਦੇ ਘਰਾਂ ਨੂੰ ਲੁੱਟਿਆ ਜਾ ਰਿਹਾ ਸੀ ਅਤੇ ਅੱਗਾਂ ਲਾਈਆਂ ਜਾ ਰਹੀਆਂ ਸਨ। ਉਸ ਬਰਕਤ ਅਲੀ ਸ਼ਾਹ ਸਿਪਾਹੀ ਨੇ ਅੱਗੇ ਲਿਖਿਆ ਕਿ ਮੇਰੀਆਂ ਦੋ ਨੌਜਵਾਨ ਧੀਆਂ ਸਨ, ਮੈਨੂੰ ਡਰ ਲੱਗ ਰਿਹਾ ਸੀ ਕਿ ਕਿਧਰੇ ਉਹਨਾਂ ਨੂੰ ਕੋਈ ਜ਼ਬਰਦਸਤੀ ਫੜ ਕੇ ਨਾ ਲੈ ਜਾਵੇ। ਅਸੀਂ ਕੋਠੇ ਚੜ੍ਹ ਕੇ ਅੱਗਾਂ ਲੱਗੀਆਂ ਹੋਈਆਂ ਵੇਖੀਆਂ। ਖਿਆਲ ਆਇਆ, ਕਿਉਂ ਨਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੈਂ ਵਾਸਤਾ ਪਾਵਾਂ ਕਿ ਇਸ ਵਕਤ ਮੇਰੀ ਸਹਾਇਤਾ ਕਰੋ, ਕਿਉਂਕਿ ਮੈਂ ਪੀਰ ਬੁੱਧੂ ਸ਼ਾਹ ਦੀ ਔਲਾਦ ਵਿੱਚੋਂ ਸਾਂ। ਉਹਨਾਂ ਨੇ ਗੁਰੂ ਸਾਹਿਬ ਦੀ ਸਹਾਇਤਾ ਐਨ ਉਸ ਵੇਲੇ ਕੀਤੀ ਸੀ ਜਦੋਂ ਕਿ 400 ਪਠਾਨ ਗੁਰੂ ਸਾਹਿਬ ਦੀ ਫੌਜ ਨੂੰ ਛੱਡ ਕੇ ਬਾਦਸ਼ਾਹ ਔਰੰਗਜ਼ੇਬ ਦੀ ਫੌਜ ਵਿੱਚ ਜਾ ਮਿਲੇ ਸਨ। ਇਸ ਵਾਸਤੇ ਮੈਂ ਗੁਰੂ ਸਾਹਿਬ ਨੂੰ ਵਾਸਤਾ ਪਾਇਆ ਕਿ ਮੇਰੇ ਵੱਡੇ ਵਡੇਰਿਆਂ ਨੇ ਤੁਹਾਡੀ ਉਸ ਵੇਲੇ ਸਹਾਇਤਾ ਕੀਤੀ ਸੀ ਜਦੋਂ ਤੁਸੀਂ ਪੀੜ ਵਿੱਚ ਸੀ। ਅੱਜ ਮੇਰੇ ਤੇ ਬਿਪਤਾ ਆ ਗਈ ਹੈ, ਤੁਸੀਂ ਮੇਰੀ ਮਦਦ ਕਰੋ ਅਤੇ ਇਸ ਤੋਂ ਛਡਾਓ। ਦੁਆ ਕਰਦਿਆਂ ਕਰਦਿਆਂ ਮੇਰੇ ਤੇ ਜਾਗੋ ਮਿੱਟੀ ਦੀ ਹਾਲਤ ਛਾ ਗਈ ਅਤੇ ਮੈਂ ਕੀ ਦੇਖਦਾ ਹਾਂ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿਪਾਹੀ ਬਰਕਤ ਅਲੀ ਸ਼ਾਹ ਦੁਆ ਕਰਨ ਲੱਗਾ, ਦੁਆ ਕਰਦਿਆਂ ਕਰਦਿਆਂ ਉਸ ਉੱਪਰ ਜਾਗੋ ਮਿੱਟੀ ਦੀ ਹਾਲਤ ਛਾ ਗਈ ਅਤੇ ਉਸਨੇ ਦੇਖਿਆ ਕਿ ਇੱਕ ਨਿਹਾਇਤ ਖੂਬਸੂਰਤ ਇਨਸਾਨ ਮੇਰੇ ਸਾਹਮਣੇ ਆ ਕੇ ਖੜਾ ਹੋ ਗਿਆ ਹੈ ਅਤੇ ਕਹਿਣ ਲੱਗਾ ਕਿ ਸਵੇਰੇ ਇੱਕ ਪੁਲਿਸ ਦਾ ਹਵਲਦਾਰ 5 ਸਿਪਾਹੀ ਲੈ ਕੇ ਆਵੇਗਾ ਅਤੇ ਤੁਹਾਨੂੰ ਕਹੇਗਾ ਕਿ ਆਪਣਾ ਸਮਾਨ ਟਰੱਕ ਵਿੱਚ ਲੱਦ ਦਿਓ ਅਤੇ ਬੈਠ ਜਾਓ, ਅਸੀਂ ਤੁਹਾਨੂੰ ਲਾਹੌਰ ਛੱਡ ਆਉਂਦੇ ਹਾਂ, ਪਰ ਉਹਨਾਂ ਨਾਲ ਬਿਲਕੁਲ ਨਹੀਂ ਜਾਣਾ, ਤੋੜ ਕੇ ਜਵਾਬ ਦੇ ਦੇਣਾ ਹੈ। ਮਗਰੋਂ ਮਿਲਟਰੀ ਦੇ ਬੰਦੇ ਆਉਣਗੇ ਅਤੇ ਉਹਨਾਂ ਦੇ ਨਾਲ ਚਲੇ ਜਾਣਾ। ਉਹ ਸਿਪਾਹੀ ਅੱਗੇ ਲਿਖਦਾ ਹੈ, ਸਾਰੀ ਰਾਤ ਜਾਗਦਿਆਂ ਹੀ ਬੀਤ ਗਈ, ਕਿਸੇ ਨੇ ਵੀ ਸਾਰੀ ਰਾਤ ਅੱਖ ਨਹੀਂ ਲਗਾਈ। ਦਿਨ ਚੜ੍ਹਿਆ ਤਾਂ ਸੱਚਮੁੱਚ ਹੀ ਟਰੱਕ ਵਿੱਚ ਲੋਕ ਮੁਸਲਮਾਨਾਂ ਨੂੰ ਲੱਦਣ ਲੱਗ ਪਏ। ਉਹ ਸਾਰੇ ਹੀ ਮੇਰੇ ਜਾਣੇ ਪਛਾਣੇ ਹੋਏ ਬੰਦੇ ਸਨ, ਜਿਨ੍ਹਾਂ ਨਾਲ ਮੈਂ ਕਈ ਸਾਲਾਂ ਤੋਂ ਕੰਮ ਕਰਦਾ ਰਿਹਾ ਸੀ। ਅਚਾਨਕ ਹੀ ਮੈਨੂੰ ਰਾਤ ਵਾਲੀ ਘਟਨਾ ਚੇਤੇ ਆ ਗਈ ਅਤੇ ਮੈਂ ਉਹਨਾਂ ਨੂੰ ਸਪਸ਼ਟ ਕਹਿ ਦਿੱਤਾ ਕਿ ਮੇਰਾ ਸਮਾਨ ਉਤਾਰ ਦਿਓ, ਮੈਂ ਤੁਹਾਡੇ ਨਾਲ ਬਿਲਕੁਲ ਨਹੀਂ ਜਾਣਾ। ਥੋੜ੍ਹੀ ਦੇਰ ਪਿੱਛੋਂ ਮਿਲਟਰੀ ਦੇ ਬੰਦੇ ਆ ਗਏ।
ਉਹਨਾਂ ਨੇ ਬਥੇਰਾ ਸਮਝਾਇਆ ਬੁਝਾਇਆ, ਪਰ ਮੈਂ ਅੜਿਆ ਰਹਾ ਅਤੇ ਉਹ ਨਾਰਾਜ਼ ਹੋ ਕੇ ਚਲੇ ਗਏ। ਥੋੜ੍ਹੀ ਦੇਰ ਪਿੱਛੋਂ ਮਿਲਟਰੀ ਦੇ ਬੰਦੇ ਆ ਗਏ ਅਤੇ ਅਸੀਂ ਉਹਨਾਂ ਦੇ ਟਰੱਕ ਵਿੱਚ ਸਮਾਨ ਲੱਦ ਕੇ ਤੁਰ ਪਏ। ਉਹ ਸਾਨੂੰ ਫਿਰੋਜ਼ਪੁਰ ਬਾਰਡਰ ਤੇ ਛੱਡ ਆਏ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਹੋਰ ਭਰਾ ਬੈਠੇ ਹੋਏ ਸਨ। ਰਾਤ ਨੂੰ ਸਾਨੂੰ ਸਭ ਨੂੰ ਹੁਕਮ ਹੋਇਆ ਸੀ ਕਿ ਦਰਿਆ ਦੇ ਦੂਸਰੇ ਪਾਸੇ ਰੇਲ ਗੱਡੀ ਖੜ੍ਹੀ ਹੈ, ਉਸ ਵਿੱਚ ਜਾ ਕੇ ਬੈਠ ਜਾਓ। ਸੋ ਸਾਰੇ ਜਣੇ ਉਸ ਪਾਸੇ ਤੁਰ ਪਏ। ਸਾਡੇ ਨਾਲ ਮਿਲਟਰੀ ਦਾ ਇੱਕ ਜਮਾਂਦਾਰ ਸੀ, ਜਿਸ ਦੇ ਥੱਲੇ ਬਹੁਤ ਸਾਰੇ ਹੋਰ ਮਿਲਟਰੀ ਦੇ ਬੰਦੇ ਸਨ। ਉਹ ਸਾਡੇ ਆਲੇ ਦੁਆਲੇ ਛਾਏ ਹੋਏ ਸਨ। ਅਸੀਂ ਹਾਲੇ ਥੋੜ੍ਹੀ ਹੀ ਦੂਰ ਗਏ ਹੋਵਾਂਗੇ, ਇੱਕ ਸਰਦਾਰ ਅਫਸਰ ਘੋੜੇ ਤੇ ਚੜ੍ਹਿਆ ਹੋਇਆ ਸਾਡੇ ਪਾਸ ਆਇਆ ਅਤੇ ਜਮਾਂਦਾਰ ਨੂੰ ਇੱਕ ਪਾਸੇ ਲਿਜਾ ਕੇ ਕੁਝ ਕਿਹਾ ਅਤੇ ਆਪ ਹਨੇਰੇ ਵਿੱਚ ਛੁਪ ਗਿਆ। ਜਮਾਂਦਾਰ ਨੇ ਆ ਕੇ ਮੈਨੂੰ ਕਿਹਾ ਕਿ ਤੇਰਾ ਪਰਿਵਾਰ ਉੱਧਰ ਨਹੀਂ ਜਾਏਗਾ। ਉਹ ਸਾਨੂੰ ਨਾਲ ਲੈ ਕੇ ਦੂਜੇ ਪਾਸੇ ਚਲਾ ਗਿਆ, ਜਿੱਥੇ ਅੱਗੇ ਮਿਲਟਰੀ ਦੀ ਗੱਡੀ ਖੜ੍ਹੀ ਸੀ ਅਤੇ ਉਸ ਵਿੱਚ ਸਾਨੂੰ ਬਿਠਾ ਕੇ ਆਪ ਉੱਥੋਂ ਚਲਾ ਗਿਆ। ਸਾਡੀ ਗੱਡੀ ਤੜਕਸਾਰ ਉੱਥੋਂ ਚੱਲੀ ਅਤੇ ਅਸੀਂ ਸਾਰੇ ਦਿਨ ਚੜ੍ਹਦੇ ਨੂੰ ਲਾਹੌਰ ਪਹੁੰਚ ਗਏ। ਮਗਰੋਂ ਸਾਨੂੰ ਪਤਾ ਲੱਗਾ ਕਿ ਜਿਹੜੇ ਬੰਦੇ ਦਰਿਆਓਂ ਪਾਰ ਗੱਡੀ ਤੇ ਚੜ੍ਹਾਉਣ ਵਾਸਤੇ ਲਿਜਾਏ ਜਾ ਰਹੇ ਸਨ, ਸਾਰੇ ਦੇ ਸਾਰੇ ਕਤਲ ਕਰ ਦਿੱਤੇ ਗਏ ਸਨ, ਪਰ ਸਾਨੂੰ ਸਰਦਾਰ ਅਫਸਰ ਦੇ ਹੁਕਮ ਨਾਲ ਬਚਾ ਲਿਆ ਗਿਆ ਸੀ। ਇਹ ਸੋਚਦਿਆਂ ਹੀ ਅਸੀਂ ਕਲਗੀਧਰ ਪਾਤਸ਼ਾਹ ਦਾ ਧੰਨਵਾਦ ਕੀਤਾ। ਇਸੇ ਨੂੰ ਤਾਂ ਕਹਿੰਦੇ ਹਨ, ਆਪਣੇ ਸੇਵਕ ਕੀ ਆਪੈ ਰਾਖੈ, ਆਪੈ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।